ਇਹ ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ, ਪਾਤਸ਼ਾਹੀ ਦਸਵੀਂ, ਸ੍ਰੀ ਮਾਛੀਵਾੜਾ ਸਾਹਿਬ ਜੀ ਹੈ। ਇਸ ਸਥਾਨ 'ਤੇ ਹੀ ਜਿਹੜੀ ਦੇਗ ਦੇ ਵਿੱਚ ਆਪਾਂ ਕਿਰਪਾਨ ਭੇਟ ਕਰਦੇ ਹਾਂ ਜੀ, ਉਹ ਇਸੇ ਸਥਾਨ ਤੋਂ ਰਿਵਾਜ ਚੱਲਿਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਗਨੀ ਖਾਂ ਅਤੇ ਨਬੀ ਖਾਂ ਦੇ ਘਰੋਂ ਉੱਚੇ ਦਾ ਪੀਰ ਬਣ ਕੇ ਨਿਕਲੇ ਸੀ, ਤਾਂ 1.5 ਕੁ ਕਿਲੋਮੀਟਰ 'ਤੇ ਜਦੋਂ ਬਾਹਰ ਆਏ ਸੀ ਮਾਛੀਵਾੜਾ ਸਾਹਿਬ ਤੋਂ, ਤਾਂ ਇੱਥੇ ਦਿਲਾਵਰ ਖਾਨ ਦੀਆਂ ਫੌਜਾਂ ਨੇ ਗੁਰੂ ਜੀ ਨੂੰ ਘੇਰ ਲਿਆ। ਦਿਲਾਵਰ ਖਾਨ ਜਿਹੜਾ ਦਿੱਲੀ ਤੋਂ ਚੱਲਿਆ ਸੀ ਅਤੇ ਉੱਥੇ ਦਿਲਾਵਰ ਖਾਨ ਨੇ ਦਿੱਲੀ ਵਿਖੇ ਸੁਖਨਾ ਸੁੱਖੀ ਸੀ ਕਿ ਮੇਰਾ ਗੁਰੂ ਸਾਹਿਬ ਜੀ ਨਾਲ ਟੱਕਰਾ ਨਾ ਹੋਵੇ ਅਤੇ ਉਹਦੇ ਫੌਜਾਂ ਨਾਲ ਮੇਰੀ ਲੜਾਈ ਨਾ ਹੋਵੇ। ਸੋ ਉਹਨੇ ਸੁੱਖਣਾ ਸੁੱਖੀ ਕਿ ਮੈਂ 500 ਮੋਹਰਾਂ ਉੱਚੇ ਦਾ ਪੀਰ ਜੀ ਨੂੰ ਭੇਟ ਕਰਾਂਗਾ, ਸੋ ਮੇਰਾ ਉਹਨਾਂ ਨਾਲ ਟੱਕਰਾ ਨਾ ਹੋਵੇ। ਸੋ ਜਦੋਂ ਇੱਥੇ ਗੁਰੂ ਜੀ ਨੂੰ ਆ ਕੇ ਉਹਨਾਂ ਨੇ ਘੇਰਾ ਪਾਇਆ, ਤਾਂ ਉਹਨਾਂ ਨੇ ਪੁੱਛਿਆ, ਇਹ ਕੌਣ ਨੇ? ਤਾਂ ਸਿੰਘਾਂ ਨੇ ਕਿਹਾ, ਇਹ ਸਾਡੇ ਉੱਚੇ ਦੇ ਪੀਰ ਨੇ। ਸੋ ਕਹਿੰਦਾ ਦਿਲਾਵਰ ਖਾਨ ਕਹਿੰਦਾ ਵੀ ਮੈਂ ਕਿਵੇਂ ਮੰਨਾਂ ਵੀ ਇਹ ਉੱਚੇ ਦਾ ਪੀਰ ਨੇ, ਮੈਂ ਤਾਂ ਮੰਨੂ ਜੇ ਮੇਰੇ ਨਾਲ ਇਹ ਖਾਣਾ ਖਾਣਗੇ। ਸੋ ਸਿੰਘਾਂ ਨੇ ਕਿਹਾ ਵੀ ਵੀ ਗੁਰੂ ਜੀ ਰੋਜ਼ੇ ਤੇ ਨੇ, ਵੀ ਇਹ ਖਾਣਾ ਖਾ ਨਹੀਂ ਸਕਦੇ। ਤਾਂ ਗੁਰੂ ਜੀ ਨੇ ਕਿਹਾ, ਸਿੰਘਾਂ ਨੂੰ ਕਿਹਾ ਵੀ ਤੁਸੀਂ ਪ੍ਰਸਾਦਾ ਛਕ ਲਵੋ, ਖਾਣਾ ਖਾ ਲਵੋ। ਸੋ ਭਾਈ ਦਇਆ ਸਿੰਘ ਨੇ ਕਿਹਾ, ਗੁਰੂ ਜੀ, ਤੁਸੀਂ ਤਾਂ ਬਹਾਨਾ ਲਾ ਕੇ ਬਚ ਗਏ, ਇਹ ਅਸੀਂ ਕਿਸ ਤਰ੍ਹਾਂ ਆਪਣਾ ਬਚਾਅ ਕਰਾਂਗੇ? ਤਾਂ ਗੁਰੂ ਜੀ ਨੇ ਕਿਹਾ, ਇਹ ਖਾਣੇ ਵਿੱਚ ਕਿਰਪਾਨ ਫੇਰ ਲਵੋ ਤੇ ਵਾਹਿਗੁਰੂ ਦਾ ਨਾਮ ਲੈ ਕੇ ਖਾਣਾ ਛਕ ਲਵੋ। ਸੋ ਇਸ ਤਰ੍ਹਾਂ ਇਸੇ ਸਥਾਨ ਤੋਂ ਇਹ ਕਿਰਪਾਨ ਫੇਰਨ ਦਾ ਰਿਵਾਜ ਚੱਲਿਆ ਸੀ। ਸੋ ਅੱਜ ਤੁਸੀਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ, ਸ੍ਰੀ ਮਾਛੀਵਾੜਾ ਸਾਹਿਬ। ਸੋ ਗੁਰੂ ਜੀ ਨੇ ਦਿਲਾਵਰ ਖਾਨ ਨੂੰ ਕਿਹਾ ਵੀ ਤੁਸੀਂ ਤਾਂ 500 ਮੋਹਰਾਂ ਉੱਚ ਦੇ ਪੀਰ ਨੂੰ ਭੇਟ ਕਰਨ ਲਈ ਸੁੱਖੀਆਂ ਸਨ, ਤਾਂ ਉਹ ਭੇਟ ਕਰੋ। ਤਾਂ ਇਸ ਤਰ੍ਹਾਂ ਦਿਲਾਵਰ ਖਾਨ ਨੂੰ ਯਕੀਨ ਹੋ ਗਿਆ ਕਿ ਇਹ ਉੱਚ ਦੇ ਪੀਰ ਹੀ ਹਨ। ਸੋ ਉਹਨਾਂ ਨੇ ਗੁਰੂ ਜੀ ਨੂੰ ਜਾਣ ਦਿੱਤਾ। ਸੋ ਇਹ ਕੌਤਕ ਇਸ ਸਥਾਨ ਤੇ ਹੋਇਆ ਸੀ। ਤੇ ਇੱਧਰਲੇ ਪਾਸੇ ਇੱਕ ਇਹ ਪੁਰਾਤਨ ਖੂਹ ਵੀ ਆ, ਇਹਦੇ ਦਰਸ਼ਨ ਕਰੋ ਜੀ, ਜੋ ਕਿ ਸਰਹੰਦੀ ਇੱਟਾਂ ਦਾ ਬਣਿਆ ਹੋਇਆ। ਸੋ ਇਹ ਮਾਛੀਵਾੜਾ ਸਾਹਿਬ ਦੇ ਬਾਹਰ ਬਾਹਰ ਨਹਿਰ ਵਾਲੇ ਪਾਸੇ ਸਥਿਤ ਆ ਇਹ ਗੁਰਦੁਆਰਾ ਸਾਹਿਬ। ਤੁਸੀਂ ਵੀ ਆ ਕੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਨੇ ਜੀ।